ਚਰਚਾ ਚੱਲ ਰਹੀ ਹੈ ਕਿ ਭਾਰਤ ਪੈਟਰੋਲੀਅਮ ਦੀ ਜਿਹੜੀ ਸਪਲਾਈ ਹੈ ਉਹ ਪ੍ਰਭਾਵਿਤ ਹੋਈ ਹੈ, ਜਿਹੜਾ ਪੈਟਰੋਲ ਹੈਗਾ ਆ ਉਹ ਕਿਤੇ ਨਾ ਕਿਤੇ ਇਹਦਾ ਸਟਾਕ ਹੈ ਉਹ ਸੀਮਿਤ ਹੈ। ਇਸ ਵੇਲੇ ਅਸੀਂ ਭਾਰਤ ਪੈਟਰੋਲੀਅਮ ਦੇ ਹੀ ਇੱਕ ਪੈਟਰੋਲ ਪੰਪ ਦੇ ਉੱਪਰ ਮੌਜੂਦ ਆ। ਮੇਰੇ ਨਾਲ ਮੈਨੇਜਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਇਹ ਜਿਹੜੀ ਚਰਚਾ ਚੱਲ ਰਹੀ ਹੈਗੀ ਹੈ ਕਿ ਜਿਹੜਾ ਪੈਟਰੋਲੀਅਮ ਹੈ ਉਹ ਕਿਤੇ ਨਾ ਕਿਤੇ ਸਪਲਾਈ ਹੈ ਇਹਦੀ ਪ੍ਰਭਾਵਿਤ ਹੋਈ ਹੈ, ਤੁਹਾਨੂੰ ਕੀ ਲੱਗਦਾ ਵੀ ਇਹ ਹੈ ਸੱਚ ਕਿ ਨਹੀਂ ਸੱਚ?
ਨਹੀਂ, ਮੈਨੂੰ ਕੁਛ ਨਹੀਂ ਲੱਗਦਾ, ਕਿਉਂ ਅਸੀਂ ਅੱਜ ਸਾਨੂੰ ਲੋੜ ਸੀ ਟੈਂਕਰ ਵਾਲੀ ਗੱਡੀ ਲੈਣ ਦੀ ਤੇ ਗੱਡੀ ਟਾਈਮ ਸਿਰ ਪਹੁੰਚ ਗਈ ਆ। ਕੋਈ ਪ੍ਰੋਬਲਮ ਨਹੀਂ ਆਈ ਸਾਨੂੰ ਤਾਂ ਇਸ ਤੋਂ।
ਤੇ ਇਹ ਜਿਹੜੇ ਲੋਕ ਇਹ ਇਸ ਤਰ੍ਹਾਂ ਦੀ ਗੱਲਬਾਤ ਕਰ ਰਹੇ ਨੇ ਜਾਂ ਬਹੁਤ ਚਰਚਾ ਛਿੜੀ ਹੋਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਸੁਣਨ ਚ ਆਇਆ ਇੱਕ ਦੋ ਪੰਪਾਂ ਦੇ ਤੇਲ ਸਟਾਕ ਖਤਮ ਹੋਇਆ। ਹੁਣ ਇਹ ਨਹੀਂ ਪਤਾ ਵੀ ਉਹਨਾਂ ਦੀ ਸਪਲਾਈ ਲੇਟ ਹੋ ਗਈ ਆ ਜਾਂ ਕੋਈ ਪ੍ਰੋਬਲਮ ਆਈ ਆ।
ਤੁਹਾਡੇ ਤੱਕ ਕੋਈ ਜਾਣਕਾਰੀ ਹਾਲੇ ਤੱਕ ਮਿਲੀ? ਕਿਸੇ ਨੇ ਕੋਈ ਗੱਲਬਾਤ ਕੋਈ ਫੋਨ ਰਾਹੀਂ ਜਾਂ ਕੋਈ ਮੈਸੇਜ ਰਾਹੀਂ ਆਇਆ ਕਿ ਬਈ ਅੱਗੇ ਹੋਰ ਗੱਡੀ ਨਹੀਂ ਆਉਣੀ?
ਨਹੀਂ, ਕੋਈ ਹੋ ਸਕਦਾ ਡੀਲਰ ਨੂੰ, ਮਾਲਕਾਂ ਨੂੰ ਕੁਝ ਇਹਦੇ ਬਾਰੇ ਪਤਾ ਹੋਵੇ। ਨਹੀਂ, ਆਪਣੇ ਮੇਰੇ ਤੱਕ ਕੋਈ ਚੀਜ਼ ਨਹੀਂ ਪਹੁੰਚਿਆ।
ਜਲੰਧਰ ਤੋਂ ਲੈ ਕੇ ਇੱਥੇ ਜਿੰਨੇ ਵੀ ਪੰਪ ਨੇ, ਸਾਰਾ ਦਾ ਸਟਾਕ ਪੂਰਾ ਇਸ ਟਾਈਮ?
ਨਹੀਂ, ਸਾਡੇ ਕੋਲ ਸੰਗਰੂਰ ਡਿਪੂ ਦਾ ਹੈਗਾ ਤੇ ਸਾਡਾ ਉੱਥੋਂ ਉਹਨਾਂ ਨਾਲ ਅਟੈਚ ਆ, ਅਸੀਂ ਜਲੰਧਰ ਵਾਲੇ ਨਹੀਂ ਹੈਗੇ।
ਸੰਗਰੂਰ ਵੱਲੋਂ ਕੋਈ ਦਿੱਕਤ ਨਹੀਂ?
ਸਾਨੂੰ ਆ ਰਹੀ ਗੱਡੀ ਆ ਗਈ ਆ, ਦੇਖੋ ਗੱਡੀ ਬਾਹਰ ਖੜੀ ਹੈ।
ਤੁਹਾਡੀ ਗੱਡੀ?
ਇਹ ਕਨੀਜ ਤੋਂ ਭਰ ਕੇ ਆਈ ਆ।
ਅੱਛਾ ਜੀ, ਤੁਹਾਡੀ ਗੱਡੀ ਕਿੰਨੇ ਵਜੇ ਪਹੁੰਚੀ ਹੈ?
ਗੱਡੀ ਆ ਹੁਣੇ 10 ਮਿੰਟ ਹੋਏ ਆ ਮੇਰੇ ਖਿਆਲ, ਕਿੰਨਾ ਟਾਈਮ ਹੋ ਗਿਆ, 4:30 ਵਜੇ ਆਈ ਹੈ ਗੱਡੀ।
ਜੇ ਇਹ ਲੱਗ ਜਾਵੇ ਘੰਟੇ ਬਾਅਦ ਫਿਰ ਹੋਰ ਤੁਹਾਨੂੰ ਲੋੜ ਪਵੇ ਤਾਂ ਅਵੇਲੇਬਲ ਹੈਗੀ ਹੈ stock?
ਨਹੀਂ, ਸਾਡੇ ਕੋਲ ਹੈਗਾ ਸਟਾਕ 2 ਦਿਨ ਦਾ। ਇਹ ਗੱਡੀ ਦੇ ਵਿੱਚ 9 ਲੀਟਰ ਪੈਟਰੋਲ ਆ, 5 ਲੀਟਰ ਡੀਜ਼ਲ ਆ। ਡੀਜ਼ਲ ਸਾਡੇ ਕੋਲ ਪਹਿਲਾਂ ਹੀ ਪਿਆ, ਪੈਟਰੋਲ ਵੀ ਪਿਆ। ਸਾਡੇ ਤੋਂ 3 ਦਿਨ ਦਾ ਸਟਾਕ ਹਜੇ ਹੈਗਾ।
ਤੁਹਾਨੂੰ ਹਲੇ ਮਤਲਬ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਜਾਂ ਮਤਲਬ ਇਹ ਇੱਕ ਮਹਿਜ਼ ਇੱਕ ਅਫਵਾਹ ਹੈ?
ਨਹੀਂ, ਮੈਨੂੰ ਨਹੀਂ ਇਹਦੇ ਬਾਰੇ ਜਾਣ ਕੇ, ਹੋ ਸਕਦਾ ਅਫਵਾਹ ਨਾ ਹੋਵੇ, ਸੱਚ ਹੋਵੇ, ਉਹ ਹੋ ਸਕਦਾ ਮਾਲਕਾਂ ਨੂੰ ਪਤਾ ਹੋ ਸਕਦਾ।
ਜੀ ਬਿਲਕੁਲ, ਇਸ ਵੇਲੇ ਜਿਹੜਾ ਪੈਟਰੋਲੀਅਮ ਜਿਹੜਾ ਪੰਪ ਹੈ ਭਾਰਤ ਪੈਟਰੋਲੀਅਮ ਦਾ, ਅਸੀਂ ਉੱਥੇ ਹੀ ਮੌਜੂਦ ਆ ਤੇ ਉੱਥੇ ਹੀ ਜਿਹੜੇ ਮੈਨੇਜਰ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਪ੍ਰੋਪਰ ਹਜੇ 3 ਦਿਨ ਦਾ ਸਟਾਕ ਪਿਆ ਤੇ ਹਾਲੇ ਇਸ ਬਾਰੇ ਉਹਨਾਂ ਤੱਕ ਜਾਣਕਾਰੀ ਨਹੀਂ ਪਹੁੰਚੀ ਹੈ। ਜੁੜੇ ਰਹੋ Jan Hetaishi ਦੇ ਨਾਲ।